ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rattan T V channel ਤੇ ਤੁਹਾਡਾ ਸਵਾਗਤ ਹੈ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਬਠਿੰਡਾ ਤੋਂ। ਸੋ ਜਿਸ ਤਰ੍ਹਾਂ ਕਿ ਪਤਾ ਹੀ ਆਪਾਂ ਨੂੰ ਕਿ ਪਿੰਡ ਪਿੰਡ ਅੱਜ ਵੋਟਾਂ ਦਾ ਬਿਗਲ ਵੱਜ ਚੁੱਕਾ ਹੈ, ਸਰਪੰਚੀ ਦੀਆਂ ਵੋਟਾਂ ਦੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖੇਮੂਆਣਾ ਵਿਖੇ। ਉੱਥੋਂ ਦੇ ਵੀਰ ਖੜੇ ਨੇ ਪੰਚ ਸਰਪੰਚ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਆ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਸਿੰਘ ਮਾਨ, ਪ੍ਰਧਾਨ ਆਮ ਆਦਮੀ ਪਾਰਟੀ।
ਕੀ ਮਾਹੌਲ ਹੈ ਇੱਥੇ ਆਪਾਂ ਵੋਟਾਂ ਦਾ ਤੁਹਾਡਾ?
ਸਾਡੇ ਮਾਹੌਲ ਬਹੁਤ ਵਧੀਆ ਜੀ, ਸਾਰੇ ਵਧੀਆ, ਜਿੰਨੇ ਵੀ ਲੋਕ ਹੈ ਸਾਰੇ ਪੜ੍ਹੇ ਲਿਖੇ ਆ, ਉਹਦੇ ਨਾਲ ਮੇਰਾ ਪੂਰਾ ਸਾਥ ਦੇ ਰਹੇ ਆ ਜੀ।
ਠੀਕ ਹੈ, ਤੁਸੀਂ ਪੰਚ ਖੜੇ ਹੋ ਕਿ ਸਰਪੰਚ?
ਨਹੀਂ, ਸਰਪੰਚ ਖੜ੍ਹੇ ਆ ਜੀ, ਮੇਰੇ ਵਾਈਫ ਹੈ ਸਰਪੰਚ।
ਠੀਕ ਹੈ, ਹੋਰ ਅੱਜ ਦਾ ਇੱਥੇ ਕੀ ਪ੍ਰੋਗਰਾਮ ਰੱਖਿਆ ਗਿਆ ਹੈ?
ਅੱਜ ਇੱਥੇ ਸੱਭਿਆਚਾਰਕ ਮੇਲਾ ਸਾਡੇ ਨੌਜਵਾਨਾਂ ਨੇ ਰੱਖਿਆ ਜੀ, ਜਿਹਦੇ ਨਾਲ ਸਾਰਾ ਪਿੰਡ ਸਾਥ ਦੇ ਰਿਹਾ ਔਰ ਸਾਡੇ ਮੁੱਖ ਮਹਿਮਾਨ ਜੀ ਪਹੁੰਚਣਗੇ ਇੱਥੇ ਥਾਣਾ ਨਈਆਂ ਵਾਲੇ ਦੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਜੀ ਇਹ ਸੀ ਸਰਪੰਚ ਸਾਹਿਬ। ਸੋ ਆਓ ਇੱਥੋਂ ਦੇ ਵੀਰਾਂ ਨਾਲ, ਪ੍ਰਬੰਧਕਾਂ ਨਾਲ ਵੀ ਗੱਲ ਕਰਦੇ। ਇਹਨਾਂ ਨੇ ਆਪਾਂ ਅੱਜ ਰੰਗਾ ਰੰਗ ਪ੍ਰੋਗਰਾਮ ਵੀ ਰੱਖਿਆ ਹੈ। ਆਓ ਇੱਧਰ ਗੱਲ ਕਰੀਏ। ਹਾਂ ਵੀਰ ਜੀ, ਕੀ ਨਾਮ ਆ ਆਪਣਾ?
ਅ, ਮੇਰਾ ਨਾਂ ਜੀ ਸਨੀ ਖੇਮੂਆਣਾ ਤੇ ਮੈਂ ਪ੍ਰੋਡਿਊਸਰ ਡਾਇਰੈਕਟਰ ਹਾਂ ਤੇ ਇਹ ਪ੍ਰਬੰਧ ਜਿਹੜਾ ਅਸੀਂ ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮ ਦੇ ਵ- ਲਈ ਸ਼ੂਟ ਕਰ ਰਹੇ ਹਾਂ।
ਜੀ।
ਇਹ ਇਹਦੇ ਵਿੱਚ ਸਿੰਗਰ ਹੈਗੇ ਆ ਜੀ ਪ੍ਰੀਤ ਘਾਰੂ, ਅ, ਗੁਰਦੀਪ ਕੌਰ ਅ, ਸਿੱਧੂ ਤੇ ਰੂਹਦੀਪ ਕੌਰ ਤੇ ਆਪਣੇ ਮੈਡਮ ਜੈਸ ਜੈਸਮੀਨ ਸੱਤਾ ਤੇ
ਇੱਥੇ ਕਿਹੜੇ ਕਿਹੜੇ ਸਿੰਗਰ ਪਹੁੰਚ ਰਹੇ ਨੇ? ਜੀ,
ਹਰਮਨ ਛੱਤਾ।
ਹਰਮ ਹਰਮਨ ਸੱਤਾ, ਸੌਰੀ, ਹਰਮਨ ਸੱਤਾ ਜੀ ਤੇ ਅ, ਗੁਰਬਾਜ ਗਿੱਲ ਤੇ ਮੈਡਮ ਮਨਦੀਪ ਲੱਕੀ ਜੀ ਪਹੁੰਚ ਰਹੇ ਆ ਤੇ ਇੱਕ ਆਪਣੇ ਜ- ਜੱਗਾ ਸੂਰਤੀਆ ਜੀ ਪਹੁੰਚ ਰਹੇ ਨੇ।
ਹਰਮਨ ਚ। ਠੀਕ ਹੈ, ਹੋਰ ਕੋਈ ਪਿੰਡ ਵਾਸੀਆਂ ਨੂੰ ਜਾਂ ਆਮ ਜਨਤਾ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ ਹਾਂਜੀ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਗਾ ਕਿ ਪਿੰਡ ਦੇ ਜਿਹੜੇ ਵੋਟਾਂ ਦਾ ਮਾਹੌਲ ਆ, ਇਹ ਤਾਂ ਸਿਰਫ ਦੋ ਜਾਂ ਚਾਰ ਦਿਨ ਹੀ ਰਹਿੰਦਾ ਗਾ।
ਜੀ,
ਅਮਨ ਸ਼ਾਂਤੀ ਜਿਹੜੀ ਹੈ ਵੀ ਇਹ ਕਾਇਮ ਰੱਖਣੀ ਬਹੁਤ ਜ਼ਰੂਰੀ ਹੈਗੀ। ਇਸ ਲਈ ਵੀ ਇਹ ਜਿਹੜੀਆਂ ਜਿਹੜਾ ਪ੍ਰੋਗਰਾਮ ਹੈ, ਇਹ ਸਾਡਾ ਕਿਸੇ ਰਾਜਨੀਤਿਕ ਪਾਰਟੀ ਤੋਂ ਪ੍ਰੇਰਿਤ ਨਹੀਂ ਹੈਗਾ ਗਾ ਇਹ, ਤੇ ਵੀ ਇਹ ਪ੍ਰੋਗਰਾਮ ਆ ਜਿਹੜਾ ਇਹ ਵੀ ਇਹ ਅਸੀਂ ਲੋਕਾਂ ਦੇ ਸੱਭਿਆਚਾਰ ਲਈ ਵੀ ਅ, ਕਰ ਰਹੇ ਹਾਂ ਜੀ ਇਹ।
ਐਂਟਰਟੇਨਮੈਂਟ ਲਈ, ਮਨੋਰੰਜਨ।
ਹਾਂਜੀ ਹਾਂਜੀ, ਐਂਟਰਟੇਨਮੈਂਟ, ਹਾਂਜੀ ਹਾਂਜੀ।
ਠੀਕ ਹੈ ਸੀ। ਸੋ ਹਾਂਜੀ, ਇਹ ਸੀ ਬਾਈ ਜੀ ਆਪਣੇ ਨਾਲ ਪ੍ਰਬੰਧਕ ਵੀਰ। ਸੋ ਤੁਸੀਂ ਦੇਖਦੇ ਰਹੋ Rattan T V। ਬਾਕੀ ਇਸ ਤੋਂ ਬਾਅਦ ਆਪਣਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਹੋਣਾ ਹੈ, ਉੱਥੇ ਵੀ ਤੁਹਾਨੂੰ ਲਿਜਾਵਾਂਗੇ। ਆਓ ਚੱਲਦੇ ਹਾਂ ਸਟੇਜ ਵੱਲ। ਬਸ ਕਰ ਦੋ ਬੰਦ।
ਜੋਤੀ ਦੇ ਲੈਣੇ।
ਹਾਂਜੀ ਵੀਰ ਜੀ, ਆਪਣਾ ਕੀ ਨਾਮ ਹੈ? ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ? ਕੀ ਪ੍ਰੋਗਰਾਮ?
ਅ, ਮੇਰਾ ਨਾਮ ਜੀ ਜਤਿੰਦਰ ਸਿੰਘ ਖੇਮੂਆਣਾ, ਠੀਕ ਹੈ ਜੀ। ਤੇ ਅੱਜ ਜੋ ਵੀ ਅਸੀਂ ਪ੍ਰੋਗਰਾਮ ਉਲੀਕਿਆ, ਅ, ਉਹਦੇ ਵਿੱਚ ਅਸੀਂ ਕੁਝ ਸੱਭਿਆਚਾਰਕ ਪ੍ਰੋਗਰਾਮ ਉਲੀਕਿਆ ਹੋਇਆ ਵਾ, ਜਿਹਦੇ ਵਿੱਚ ਬਹੁਤ ਸਾਰੇ ਸਿੰਗਰ ਆ ਜਿਹੜੇ ਪੰਜਾਬੀ ਸਿੰਗਰ ਆ, ਜਿਨ੍ਹਾਂ ਨੂੰ ਅ, ਇੱਥੇ ਬੁਲਾਇਆ ਗਿਆ ਵਾ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਅ, ਇਹਨਾਂ ਚੀਜ਼ਾਂ ਤੋਂ ਦੂਰ ਹੋ ਰਿਹਾ, ਜੋ ਸੱਭਿਆਚਾਰਕ ਸਾਡੇ ਤੋਂ ਵਿਛੜ ਰਿਹਾ ਵਾ, ਅਸੀਂ ਉਹਦੇ ਨਾਲ ਜੋੜੀ ਰੱਖੀਏ। ਔਰ ਸਾਡਾ ਇਹ ਉਪਰਾਲਾ ਹੁੰਦਾ ਵਾ ਕਿ ਹਮੇਸ਼ਾ ਅਸੀਂ ਉਹ ਸਿੰਗਰ ਜਿਹੜੇ ਲੋਕਾਂ ਦੀ ਪਹੁੰਚ ਤੋਂ ਦੂਰ ਆ ਜਾਂ ਜਿਨ੍ਹਾਂ ਦੇ ਵਿੱਚ ਕਲਾ ਹੈ ਪਰ ਪੈਸੇ ਦੀ ਕਮੀ ਦੇ ਕਰਕੇ ਉਹ ਲੋਕਾਂ ਦੇ ਇੰਨਾ ਨੇੜੇ ਨਹੀਂ ਹੈ, ਤਾਂ ਸਾਡੀ ਉਮੀਦ ਹੁੰਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਪਿੰਡ ਦੇ ਵਿੱਚ। ਔਰ ਦੂਜੀ ਗੱਲ ਸਾਡੀ ਇਹ ਆ ਕਿ ਪਿੰਡ ਦੇ ਜੋ ਨੌਜਵਾਨ ਨਸ਼ਿਆਂ ਦੇ ਵਿੱਚ ਜਾ ਰਹੇ ਆ ਜਾਂ ਹੋਰ ਗਲਤ ਕੰਮਾਂ ਦੇ ਵਿੱਚ ਜਾ ਰਹੇ ਆ, ਉਹ ਵੀ ਚੰਗੇ ਪਾਸੇ ਨੂੰ ਆਉਣ, ਸੱਭਿਆਚਾਰਕ ਸ- ਸਮਾਗਮਾਂ ਵੱਲ ਜੁੜਨ ਜਾਂ ਕਿਸੇ ਖੇਡਾਂ ਦੇ ਵੱਲ ਜੁੜਨ। ਇਸੇ ਅ, ਲੜੀ ਦੇ ਤਹਿਤ ਹੀ ਇਹ ਸਾਡਾ ਪ੍ਰੋਗਰਾਮ ਅਗਲਾ ਅਸੀਂ ਉਲੀਕਿਆ ਹੋਇਆ ਅੱਜ ਦਾ।
ਠੀਕ ਹੈ ਜੀ।
ਪੈਸੇ ਖਾਤਰ ਜਿਸਮ ਦਿਖਾਉਂਦੀ ਨੂੰਹ ਧੀ ਕਰਿਆਣਿਆਂ ਦੀ, ਉਹ ਪੱਲੇ ਪੈ ਗਈ ਬੇਰੁਜ਼ਗਾਰੀ, ਜਨਤਾ ਵਿਹਲੀ ਫਿਰੇ ਵਿਚਾਰੀ। ਲੱਗੀ ਫੇਸਬੁੱਕ ਤੇ ਯਾਰੀ, ਸਿਰ ਤੇ ਕਰਜ਼ਾ ਚੜਾ ਗਈ। ਕਹਿੰਦੇ ਨਕਲੀ ਵਿਆਹ ਕਰਵਾ ਕੇ ਹੀਰੋ ਉਡਾਰੀ ਮਾਰ ਗਈ, ਨਕਲੀ ਵਿਆਹ ਕਰਵਾ ਕੇ ਹੀਰੋ ਉਡਾਰੀ ਮਾਰ ਗਈ। ਕਰਨ ਸਬੀਲਾਂ ਤੇ ਉਹ ਆਸਰਾ ਮਾਪੇ ਪਾ ਕੇ ਸੇਵਾ ਕਰਨ ਸਬੀਲਾਂ ਤੇ। ਕਈ ਤਾਂ ਗੋਲਕ ਨੂੰ ਵੀ ਖਾ ਗਏ, ਵੱਡੇ ਪੰਥ ਦੀ ਬੇੜੀ ਪਾ ਗਏ, ਤਾਂ ਵੀ ਆਪੋ ਆਪ ਗਾ ਗਏ। ਪੂਰਦੇ ਸੇਵਾਦਾਰਾਂ ਨੂੰ, ਉਹ ਸੇਵਾਦਾਰਾਂ ਨੂੰ ਕਹੀਏ ਪੰਥ ਡਾਕੂ ਧਰਮ ਦੇ ਠੇਕੇਦਾਰਾਂ ਨੂੰ, ਪੰਥ ਡਾਕੂ ਧਰਮ ਦੇ ਠੇਕੇਦਾਰਾਂ ਨੂੰ।
ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਕਿਰਪਾ ਰਾਖੀ ਮੇਰੀ।
ਦੇ ਨਾਲ ਆਸ਼ਕੀ ਕਮਾਉਂਦੇ, ਫੁਕਰੇ ਕਹਾਉਂਦੇ ਨਾਲ ਆਸ਼ਕੀ ਕਮਾਉਂਦੇ। ਸਾਨੂੰ ਏਦਾਂ ਦੇ ਏਦਾਂ ਦੇ ਨੀ ਮਾਰੂ ਹਥਿਆਰ ਚਾਹੀਦੇ। ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ। ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ। ਸਾਨੂੰ ਯਾਰੀਆਂ।